ਸਾਫਿਕਾ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ 파ਟਨੀ ਜਿੰਦੁਸਤਾਨ 파ਟਨੀ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਮੈਂ ਹਾਂ ਰਵੀ ਪਠਾਨਕੋਟ ਦੇ ਐਸਐਸਪੀ ਵੱਲੋਂ ਪਠਾਨਕੋਟ ਸਹਿਰ ਦੇ ਵਿਖੇ ਜੇ ਕੋਈ ਵੀ ਵਿਅਕਤੀ ਚਾਈਨਾ ਡੋਰ ਦੀ ਵਿਕਰੀ ਕਰਦਾ ਹੈ ਤਾਂ ਪਠਾਨਕੋਟ ਪੁਲਿਸ ਦੇ ਵੱਲੋਂ ਉਸ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ ਆਓ ਜਾਣਦੇ ਹਾਂ ਐਸਐਸਪੀ ਸਾਹਿਬ ਦਾ ਕੀ ਹੈ ਕਹਿਣਾ ਬਣੇ ਰਹੋ ਸਾਡੇ ਨਾਲ ਹਿੰਦੁਸਤਾਨ 파ਟਨੀ ਦੀ ਖਾਸ ਰਿਪੋਰਟ ਪੂਰੀ ਪਤਾ ਕਰ ਰਹੇ ਕਿੱਥੇ ਕਿੱਥੇ ਚਾਈਨਾ ਡੋਰ ਹੈ ਜਿੱਥੇ ਵੀ ਚਾਈਨਾ ਡੋਰ ਸਾਨੂੰ ਮਿਲਿਆ ਉਸ ਦੇ ਖਿਲਾਫ ਸਖਤ ਕਾਰਵਾਈ ਮਤਲਬ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ ਭੇਜਾਂਗੇ ਇਹ ਸਾਡੇ ਪਠਾਨਕੋਟ ਪੁਲਿਸ ਵੱਲੋਂ ਵਾਰਨਿੰਗ ਆ ਕਿ ਇਹ ਖੁਸ਼ੀ ਦਾ ਤਿਹਾਰ ਆ ਲੋਕਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਆ ਜ਼ਖਮ ਨਾ ਵੰਡੋ ਇਹ ਮਤਲਬ ਇਹਦੇ ਨਾਲ ਜਾਨਵਰ ਜ਼ਖਮੀ ਹੁੰਦੇ ਆ ਇਨਸਾਨਾਂ ਦੀ ਜਾਨ ਚਲੀ ਜਾਂਦੀ ਆ ਤੇ ਜੇਕਰ ਸਾਨੂੰ ਫਿਊਚਰ ਦੇ ਵਿੱਚ ਕਿਤੇ ਵੀ ਗੱਟੂ ਕੋ ਚਾਈਨਾ ਡੋਰ ਮਿਲ ਗਈ ਫਿਰ ਕਾਰਵਾਈ ਬਹੁਤ ਸਖਤ ਹੋਏਗੀ ਔਰ ਇਹਦੇ ਵਿੱਚੋਂ ਇਸ ਕਾਨੂੰਨੀ ਕਾਰਵਾਈ ਵਿੱਚੋਂ ਨਿਕਲਣਾ ਮੁਸ਼ਕਲ ਹੋ ਜਾਏਗਾ ਉਹਦੇ ਵਾਸਤੇ ਕੀ ਅਪੀਲ ਹੈ ਜੀ ਸ਼ਹਿਰ ਵਾਸੀਆਂ ਨੂੰ ਦੁਕਾਨਦਾਰਾਂ ਨੂੰ ਦੁਕਾਨਦਾਰਾਂ ਨੂੰ ਅਪੀਲ ਹੈ ਤੁਸੀਂ ਤੁਹੇ ਟ੍ਰੈਡੀਸ਼ਨਲ ਡੋਰਾਸੀ ਪ੍ਰਾਣੀਆਂ ਮਾਜਾ ਲਾਖ ਜਿਹੜੀਆਂ ਚੱਲਦੀਆਂ ਸੀ ਉਹ ਚਲਾਓ ਕਿਉਂ ਇਹ ਮੌਤ ਵੰਡ ਰਹੇ ਆ ਤੁਸੀਂ ਲੋਕਾਂ ਨੂੰ ਜਗਾ ਜਗਾ ਉਹ ਖਿਲਰੀਆਂ ਫਿਰਦੀਆਂ ਸੜਕਾਂ ਦੇ ਉੱਤੇ ਕੋਈ ਸਕੂਟਰ ਦਾ ਸਵਾਰ ਨਗਦਾ ਕੋਈ ਸਾਈਕਲ ਸਵਾਰ ਨਗਦਾ ਗळा ਕੱਟਿਆ ਗਿਆ ਕਿਸੇ ਦਾ ਹੱਥ ਕੱਟਿਆ ਗਿਆ ਇਹ ਤਾਂ ਮੌਤ ਮੰਨਣ ਵਾਲੀ ਗੱਲ ਹੈ ਸੋ ਇਹ ਇਹ ਜ਼ਰੂਰੀ ਨਹੀਂ ਕਿ ਜਿਹੜੇ ਜਿਹਨੂੰ ਤੁਸੀਂ ਡੋਰ ਦਿੰਦੇ ਆ ਉਹ ਤੁਹਾਡੇ ਬੱਚਿਆਂ ਤੱਕ ਤੁਹਾਡੇ ਤੱਕ ਨਾ ਪਹੁੰਚ ਕਰ ਸਕੇ ਹੋ ਸਕਦਾ ਹੈ ਕਿ ਉਹ ਹੀ ਦੁਕਾਨਦਾਰ ਸ਼ਾਮ ਨੂੰ ਲੁਪੇਟੇ ਵਿੱਚ ਆ ਜਾਵੇ ਉਸ ਡੋਰ ਦੇ ਇਸ ਕਰਕੇ ਥੋੜਾ ਖੌਫ ਖਾਓ ਪਰ ਮਤਲਬ ਕਿ ਪਰਮਾਤਮਾ ਦਾ ਖੌਫ ਖਾਓ ਔਰ ਚੰਗੀ ਚੀਜ਼ ਬਣੋ ਪਰਾਣਾ ਟ੍ਰੈਡੀਸ਼ਨਲ ਜਿਹੜਾ ਤਿਹਾਰ ਸੀ ਪਤੰਗਾਂ ਦਾ ਉਹਦੇ ਤੇ ਤੁਸੀਂ ਆਪਣੀਆਂ ਪੁਰਾਣੀਆਂ ਡੋਰਾ ਮਾਝੇ ਵਾਲੀਆਂ ਡੋਰਾ ਨਾਲ ਖੁਸ਼ੀ ਮਨਾਓ ਤੇ ਇਸ ਤਰ੍ਹਾਂ ਦੀ ਜਿਹੜੀ ਚੀਜ਼ ਨੂੰ ਗਰੇਜ਼